G five Swaroop company ਦਾ ਬਹੁਤ ਹੀ ਵਧੀਆ ਰਿਜ਼ਲਟ ਹੈ। ਜਿਹੜੇ ਕਿਸਾਨ ਵੀਰ ਸਬਜ਼ੀਆਂ ਲਾਉਂਦੇ ਆ, ਉਹ ਤਾਂ ਇਹਦੇ ਬਾਰੇ ਜਾਣਦੇ ਹੀ ਹੋਣਗੇ। ਜਿਹੜਾ ਨੇ ਇਹ ਕੀਤੀ ਹੈ ਸਪਰੇਅ ਦੀ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਬਹੁਤ ਵਧੀਆ ਰਿਜ਼ਲਟ ਆ। ਇਹ ਪੇਟੈਂਟ ਪ੍ਰੋਡਕਟ ਆ ਕਿਸਾਨ ਵੀਰੋ। ਪੇਟੈਂਟ ਦਾ ਮਤਲਬ ਬਈ ਹੋਰ ਕਿਸੇ ਵੀ ਕੰਪਨੀ ਦਾ ਨਹੀਂ ਆਉਂਦਾ ਗਾ, ਇਕੱਲਾ ਸਵਰੂਪ ਦਾ ਹੀ ਆਉਂਦਾ। ਜਿਹੜੇ ਇਹਦੇ ਵਿੱਚ ਇਹਨਾਂ ਨੇ ਸਾਲਟ ਪਾਏ ਆ, ਪੰਜ ਸਾਲਟ ਪਾਏ ਆ, ਪੰਜੇ ਸਾਲਟ ਪੂਰੇ ਟੌਪ ਦੇ ਸਾਲਟ ਆ ਤੇ ਰਿਜ਼ਲਟ ਵੀ ਇਹਦਾ ਪੂਰਾ ਟੌਪ ਦਾ ਹੈ। ਸਬਜ਼ੀਆਂ ਤੇ ਹਰੇਕ ਤੇ ਹਰੇਕ ਇਹ ਫਸਲ ਤੇ ਹੋ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਤੁਹਾਨੂੰ ਜਿਹੜਾ ਖੇਤ ਵਿਖਾ ਰਹੇ ਆ, ਇਹ ਹੈਗਾ ਪਾਲਕ ਵਾਲਾ ਖੇਤ। ਆਪਾਂ ਇਸ ਸਾਲ ਇੱਕ ਕਿੱਲਾ ਜਿਹੜੀ ਪਾਲਕ ਦੀ ਖੇਤੀ ਕੀਤੀ ਆ। ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜਿੱਦੇ ਬਿਜਾਈ ਕਰ ਰਹੇ ਸੀ, ਉਸ ਟਾਈਮ ਵੀ ਪਾਈ ਸੀ ਵੀ ਆਪਾਂ ਐਗਰੋਸੀਡ ਦਾ ਜਿਹੜਾ ਪਾਲਕ ਬੀਜਿਆ, ਬਹੁਤ ਵਧੀਆ ਵੈਰਾਈਟੀ ਹੈ। ਇਹ ਸਭ ਤੋਂ ਟੌਪ ਤੇ ਵਿਕਣ ਵਾਲੀ ਵੈਰਾਈਟੀ ਆ ਤੇ ਮਾਰਕੀਟ 'ਚ ਇਹਦੇ ਜਿਹੜਾ ਰੇਟ ਵੀ ਵਧੀਆ ਮਿਲਦਾ, ਕਿਉਂਕਿ ਇਹਦੇ ਜਿਹੜੇ ਪੱਤੇ ਆ, ਪੱਤਿਆਂ ਦੀ ਚੌੜਾਈ ਫੁੱਲ ਹੁੰਦੀ ਆ। ਬਾਕੀ ਜਿਹੜੀ ਇਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਹੀ ਦੱਸਿਆ ਸੀ ਵੀ ਕਿੰਨਾ ਸੀਡ ਪਾਇਆ, ਕਿਹੜੀ ਖਾਦ ਪਾਈ ਹੈ। ਪਹਿਲਾਂ ਦੋ ਤਿੰਨ ਆਪਾਂ ਵੀਡੀਓ ਇਸ ਪਾਲਕ ਤੇ ਬਣਾ ਚੁੱਕੇ ਆ। ਪਹਿਲੇ ਸਾਲ ਹੀ ਲਾਇਆ ਸੀਗਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੇ ਪਾਲਕ ਤੋਂ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਖੜਾ। ਤੇ ਇਸ ਸਾਲ ਕਿਸਾਨ ਵੀਰੋ ਜਿਹੜੀਆਂ ਬਾਰਿਸ਼ਾਂ ਹੋ ਗਈਆਂ ਸੀ, ਬਾਰਿਸ਼ਾਂ ਹੋਣ ਕਾਰਨ ਕਈ ਕਿਸਾਨ ਵੀਰਾਂ ਦੇ ਦੋ ਦੋ ਵਾਰੀ ਵੀ ਕਈਆਂ ਨੂੰ ਬੀਜਣੇ ਪਏ, ਕਿਉਂ ਬਾਰਿਸ਼ ਹੋਣ ਕਾਰਨ ਇਹਦਾ ਜਿਹੜਾ ਨੁਕਸਾਨ ਹੋ ਜਾਂਦਾ। ਜਦੋਂ ਉੱਗਰਦਾ ਇਹ, ਜਰਮੀਨੇਸ਼ਨ ਹੁੰਦੀ, ਉੱਤੇ ਮੀਂਹ ਪੈ ਜੇ ਤਾਂ ਫਿਰ ਦੁਬਾਰਾ ਬੀਜਣਾ ਪੈਂਦਾ। ਬਾਕੀ ਆਪਣੇ ਤਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਚਦੀ ਰਹੀ ਹੈ, ਇੱਕ ਵਾਰੀ ਬੀਜਿਆ ਤੇ ਵਧੀਆ ਖੜਾ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਾਲਕ ਤੇ, ਇਹਦੇ ਤੇ ਬਣਾ ਰਹੇ ਹਾਂ ਆਪਾਂ ਗਰੋਥ ਪ੍ਰਮੋਟਰ ਬਾਰੇ। ਇੱਕ ਗਰੋਥ ਪ੍ਰਮੋਟਰ ਆਉਂਦਾ, ਬਹੁਤ ਹੀ ਟੌਪ ਦਾ ਗਰੋਥ ਪ੍ਰਮੋਟਰ ਹੈ G five Swaroop company ਦਾ, ਬਹੁਤ ਹੀ ਵਧੀਆ ਰਿਜ਼ਲਟ ਹੈ। ਜਿਹੜੇ ਕਿਸਾਨ ਵੀਰ ਸਬਜ਼ੀਆਂ ਲਾਉਂਦੇ ਆ, ਉਹ ਤਾਂ ਇਹਦੇ ਬਾਰੇ ਜਾਣਦੇ ਹੀ ਹੋਣਗੇ। ਜਿਹੜਾ ਨੇ ਇਹ ਕੀਤੀ ਹੈ ਸਪਰੇਅ ਦੀ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਬਹੁਤ ਵਧੀਆ ਰਿਜ਼ਲਟ ਆ। ਇਹ ਪੇਟੈਂਟ ਪ੍ਰੋਡਕਟ ਆ ਕਿਸਾਨ ਵੀਰੋ। ਪੇਟੈਂਟ ਦਾ ਮਤਲਬ ਬਈ ਹੋਰ ਕਿਸੇ ਵੀ ਕੰਪਨੀ ਦਾ ਨਹੀਂ ਆਉਂਦਾ ਗਾ, ਇਕੱਲਾ ਸਵਰੂਪ ਦਾ ਹੀ ਆਉਂਦਾ। ਜਿਹੜੇ ਇਹਦੇ ਵਿੱਚ ਇਹਨਾਂ ਨੇ ਸਾਲਟ ਪਾਏ ਆ, ਪੰਜ ਸਾਲਟ ਪਾਏ ਆ, ਪੰਜੇ ਸਾਲਟ ਪੂਰੇ ਟੌਪ ਦੇ ਸਾਲਟ ਆ ਤੇ ਰਿਜ਼ਲਟ ਵੀ ਇਹਦਾ ਪੂਰਾ ਟੌਪ ਦਾ ਹੈ। ਸਬਜ਼ੀਆਂ ਤੇ ਹਰੇਕ ਤੇ ਹਰੇਕ ਇਹ ਫਸਲ ਤੇ ਹੋ ਜਾਂਦਾ। ਤੇ ਜਿਹੜੇ ਇਹਦੇ ਵਿੱਚ ਸਾਲਟ ਹੈ, ਹੁਣ ਆਪਾਂ ਉਹਦੇ ਬਾਰੇ ਪਹਿਲਾਂ ਤੁਹਾਨੂੰ ਜਾਣਕਾਰੀ ਦਿੰਨੇ ਆ ਬਈ ਕਿਹੜੇ ਕਿਹੜੇ ਪਾਏ ਆ ਇਹਦੇ 'ਚ। ਕਿਸਾਨ ਵੀਰੋ, ਇੱਕ ਸਾਲਟ ਪਾਇਆ humic acid. Humic acid ਆ ਜਿਹੜਾ, ਉਹ ਜੜ੍ਹਾਂ ਨੂੰ ਵਧਾਉਂਦਾ। ਜਦੋਂ ਜੜ੍ਹਾਂ ਨੂੰ ਵਧਾ ਵਧਣਗੀਆਂ, ਥੱਲੇ ਡੂੰਘੀਆਂ ਜਾਣਗੀਆਂ ਤੇ ਡੀ ਇਹ ਫਿਰ ਡੀਏਪੀ ਬੂਟਾ ਚੱਕੂਗਾ ਤੇ ਰੰਗ ਇਹਨੇ ਆਟੋਮੈਟਿਕ ਕਾਲਾ ਹੋ ਜਾਣਾ ਤੇ ਪੱਤੇ ਚੌੜੇ ਹੋਣਗੇ। ਫਿਰ ਇਹਦੇ 'ਚ ਕਿਸਾਨ ਵੀਰੋ ਜਿਹੜਾ ਅਗਲਾ ਸਾਲਟ ਹੈ, ਅਗਲਾ ਸਾਲਟ ਹੈਗਾ ਅਮੀਨੋ ਐਸਿਡ। ਇਹ ਸੈਲਡ ਡਿਵੀਜ਼ਨ ਕਰਾਉਂਦਾ, ਸੈਲਡ ਡਿਵੀਜ਼ਨ ਕਰਾਉਂਦਾ। ਜਿਵੇਂ ਪੱਤੇ ਚੌੜੇ ਹੋਣਗੇ, ਤੇ ਜਦੋਂ ਪੱਤੇ ਚੌੜੇ ਹੋਣਗੇ ਤਾਂ ਜਿਹੜਾ ਬੂਟਾ ਆਟੋਮੈਟਿਕ ਫਟਾਰਾ ਕਰੂਗਾ ਤੇ ਜਦੋਂ ਆਪਾਂ ਮਾਰਕੀਟ ਦੇ ਵਿੱਚ ਫਸਲ ਜਾਂ ਲਿਜਾਵਾਂਗੇ, ਕੋਈ ਵੀ ਸਬਜ਼ੀ ਹੈ, ਤੇ ਉਹਦਾ ਰੇਟ ਆਪਾਂ ਨੂੰ ਆਟੋਮੈਟਿਕ ਹੀ ਵੱਧ ਮਿਲੂਗਾ।
ਤੇ ਜਿਹੜਾ ਤੀਜਾ ਸਾਲਟ ਹੈ, ਉਹ ਹੈਗਾ ਕਿਸਾਨ ਵੀਰੋ ਸੀਡ ਵੀਟ। ਸੀਡ ਵੀਟ ਹੈ ਜਿਹੜਾ, ਇਹਦੇ ਵਿੱਚ ਮਾਈਕਰੋ ਨਿਊਟ੍ਰੀਐਂਟ ਹੀ ਹੁੰਦੇ ਆ, ਜਿਵੇਂ ਪੋਟਾਸ਼ ਹੋ ਗਈ, ਆਇਰਨ ਹੋ ਗਿਆ, ਜ਼ਿੰਕ ਹੋ ਗਈ, ਕਾਪਰ ਹੋ ਗਿਆ, ਬੋਰਨ ਹੋ ਗਈ, ਕੈਲਸ਼ੀਅਮ ਹੋ ਗਿਆ। ਇਹ ਸਾਰੇ ਮਿਊ ਮਾਈਕਰੋ ਨਿਊਟ੍ਰੀਐਂਟ ਹੁੰਦੇ ਆ। ਜਦੋਂ ਸਾਰੇ ਤੱਤ ਮਿਲਣਗੇ ਤਾਂ ਬੂਟੇ ਨੇ ਆਟੋਮੈਟਿਕ ਹੀ ਗਰੋਥ ਕਰਨੀ ਆ। ਵੀਰੋ, ਹੁਣ ਇਹ 'ਚ ਚੌਥਾ ਸਾਲਟ ਹੈਗਾ, ਉਹ ਹੈਗਾ ਹਰਬਲ ਐਕਸ ਟਰੈਕਟ। ਜਿਹੜਾ ਇਹ ਸਾਲਟ ਹੈ ਕਿਸਾਨ, ਜਿਵੇਂ ਮੱਛਰ ਆ, ਮਛਰੀ ਆ, ਰਸ ਚੂਸਦੇ ਆ ਬੂਟੇ ਦੇ ਵਿੱਚ, ਜਿਹੜੇ ਮੱਛਰ ਮੱਛਰੀ ਹੁੰਦੇ ਆ, ਉਹ ਰਸ ਚੂਸਦੇ ਆ ਤੇ ਬੂਟਿਆਂ ਨੂੰ ਕੌੜੇ ਕਰ ਦਿੰਦਾ ਤੇ ਉਹ ਰਸ ਨਹੀਂ ਚੂਸਦੇਗੇ। ਆਪਣਾ ਜਿਹੜਾ ਪੈਸਟ ਹੈ, ਇਹਦੇ ਤੋਂ ਵੀ ਇਹ ਕੰਟਰੋਲ ਕਰਦਾ। ਇਹ ਜਿਹੜਾ ਸਾਲਟ ਹੈਗਾ, ਇਹ ਹੈਗਾ ਹਰਬਲ ਐਕਸਟ੍ਰੈਕਟ। ਤੇ ਜਿਹੜਾ ਪੰਜਵਾਂ ਸਾਲਟ ਹੈਗਾ, ਉਹ ਹੈਗਾ ਕਿਸਾਨ ਵੀਰੋ ਰੂਟ ਰੌਟ ਪ੍ਰੀਵੈਂਟਰ। ਇਹ ਜਿਹੜਾ ਸਾਲਟ ਆ, ਇਹ ਸਾਲਟ ਕਿਸਾਨ ਵੀਰੋ, ਜਿਵੇਂ ਮਿੱਟੀ ਦੇ ਵਿੱਚ ਨਾ ਦੋ ਫੰਗਸਾਂ ਹੁੰਦੀਆਂ, ਇੱਕ ਤਾਂ ਹੁੰਦੀ ਆ ਫਜੇਰੀਅਮ, ਇੱਕ ਹੁੰਦੀ ਆ ਪੈਥੀਅਮ। ਤੁਸੀਂ ਕਈ ਵਾਰੀ ਹੁਣ ਦੇਖਿਆ ਨਾ, ਮੰਨ ਲਓ ਬੂਟੇ ਸੁੱਕਣ ਲੱਗ ਜਾਂਦੇ। ਹੁਣ ਸਾਡੇ ਜਿਵੇਂ ਪਾਲਕ ਦੇ ਬੂਟੇ ਸੀਗੇ, ਜਦੋਂ ਪੰਦਰਾਂ ਕੁ ਦਿਨਾਂ ਦਾ ਹੋਇਆ ਵਿੱਚ ਬੂਟੇ ਸੁੱਕਣ ਲੱਗ ਗਏ ਸੀਗੇ। ਉਹ ਫੰਗਸ ਕਾਰਨ ਸੁੱਕਣ ਲੱਗ ਜਾਂਦੇ ਆ। ਇਹ ਉਸ ਤੋਂ ਵੀ ਰੋਕਥਾਮ ਕਰਦਾ। ਇਹ ਬੂਟੇ ਜਿਹੜੇ ਮੰਨ ਲਓ ਸੁੱਕ ਜਾਂਦੇ ਆ, ਉਦੋਂ ਸਪਰੇਅ ਹੋ ਜੇ ਤੇ ਉੱਥੇ ਹੀ ਜਾਣੀ ਬਿਮਾਰੀ ਠੱਲ ਦੂਗਾ, ਉਹਦੇ ਤੋਂ ਵੀ ਰੋਕਥਾਮ ਕਰਦਾ। ਬਾਕੀ ਕਿਸਾਨ ਵੀਰੋ, ਜਿਹੜੇ ਵੀ ਕਿਸਾਨ ਵੀਰਾਂ ਨੇ ਇਹ ਪ੍ਰੋਡਕਟ ਸਵਰੂਪ ਦਾ G five ਵਰਤਿਆ, ਉਹ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਬਾਕੀ ਬੇਫਿਕਰ ਹੋ ਕੇ ਕਿਸਾਨ ਵੀਰੋ, ਤੁਸੀਂ ਜੇ ਕੋਈ ਵੀ ਸਬਜ਼ੀ ਲਾ ਰਹੇ ਹੋ, ਗੋਭੀ ਆ ਜਾਂ ਮਿਰਚ ਆ, ਮਿਰਚ ਤੇ ਵੀ ਇਹਦੇ ਡੈਮੋ ਯੂਨੀਵਰਸਿਟੀਆਂ 'ਚ ਲੱਗੇ ਆ। ਬਹੁਤ ਵਧੀਆ ਰਿਜ਼ਲਟ ਆ ਇਹਦਾ। ਇਹ ਬ੍ਰਾਂਡ ਹੈ, ਇਹ ਸਵਰੂਪ ਕੰਪਨੀ ਦਾ ਬ੍ਰਾਂਡ ਪ੍ਰੋਡਕਟ ਹੈ। ਤੇ ਕਿਸਾਨ ਵੀਰੋ, ਜੇ ਇਹਦੀ ਡੋਜ਼ ਦੀ ਗੱਲ ਕਰੀਏ ਤਾਂ ਤੁਸੀਂ ਇਹਨੂੰ ਦੋ ਤੋਂ ਢਾਈ ਕਿੱਲਿਆਂ ਤੇ ਸਪਰੇਅ ਦੇ ਵਿੱਚ ਕਰ ਸਕਦੇ ਹੋ। ਆਪਾਂ ਤਾਂ ਪਾਲਕ ਦੀ ਖੇਤੀ ਤੇ ਕਿਸਾਨ ਵੀਰੋ ਅੱਧਾ ਲੀਟਰ ਇੱਕ ਕਿੱਲੇ ਤੇ ਕਰ ਰਹੇ ਆ ਤੇ ਬਹੁਤ ਆਪਾਂ ਵਧੀਆ ਰਿਜ਼ਲਟ ਹੈ ਇਹਦਾ। ਤੇ ਆਪਾਂ ਤੁਹਾਨੂੰ ਚਾਰਾਂ ਪੰਜਾਂ ਦਿਨਾਂ ਬਾਅਦ ਵੀਡੀਓ ਬਣਾ ਕੇ ਫੇਰ ਵਿਖਾਵਾਂਗੇ ਵੀ ਇਹਦਾ ਰਿਜ਼ਲਟ ਕਿਵੇਂ ਆਇਆ। ਤੁਸੀਂ ਸਾਹਮਣੇ ਹੁਣ ਦੇਖ ਸਕਦੇ ਹੋ ਜਿਹੜੀ ਇਹਦੀ ਹੁਣ ਹਾਈਟ ਕਿਵੇਂ ਆ, ਤੇ ਅੱਜ ਤੋਂ ਪੰਜਾਂ ਸੱਤਾਂ ਦਿਨਾਂ ਬਾਅਦ ਇਹਦੀ ਵੀਡੀਓ ਫੇਰ ਬਣਾਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਇਹਦਾ ਰਿਜ਼ਲਟ ਕਿਵੇਂ ਆਇਆ। ਬਾਕੀ ਜਿਹੜੇ ਵੀ ਕਿਸਾਨ ਵੀਰ ਇਹ ਪ੍ਰੋਡਕਟ ਵਰਤਿਆ ਜਿਨ੍ਹਾਂ ਨੇ ਜਾਂ ਜਾਣਦੇ ਆ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਵੀ ਤੁਹਾਡੇ ਰਿਜ਼ਲਟ ਕਿਵੇਂ ਆਇਆ ਤੇ ਤੁਸੀਂ ਕਿਹੜੀ ਆਪਣਾ ਫਸਲ ਤੇ ਕੀਤਾ ਸੀਗਾ, ਜਾਂ ਕੋਈ ਫਸਲ ਆ ਜਾਂ ਕੋਈ ਸਬਜ਼ੀ ਹੈ, ਕਿਸੇ ਵੀ ਸਬਜ਼ੀ ਤੇ ਕੀਤਾ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਇਹ ਕਿਸਾਨ ਵੀਰੋ, ਜਿਵੇਂ ਜੇ ਕਈ ਜ਼ਿਮੀਂਦਾਰ ਸਬਜ਼ੀਆਂ ਲਾਉਂਦੇ ਆ, ਫਿਰੋਜ਼ਪੁਰ ਏਰੀਏ ਦੇ ਵਿੱਚ ਵੀ ਲਾਉਂਦੇ ਆ ਸਬਜ਼ੀ, ਹਰੀ ਮਿਰਚ। ਹਰੀ ਮਿਰਚ ਤੇ ਇਹ ਬਹੁਤ ਵਧੀਆ ਵਿਕਦਾ ਤੇ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਆਉਂਦਾ। ਜ਼ਿਮੀਂਦਾਰ ਆਪ ਕਹਿ ਕੇ ਲਿਜਾਂਦੇ ਵੀ ਅਸੀਂ G five ਹੀ ਲਿਜਾਣਾ ਸਵਰੂਪ ਦਾ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਪ੍ਰੋਡਕਟ, ਬਹੁਤ ਵਧੀਆ ਪ੍ਰੋਡਕਟ ਹੈ, ਪੇਟੈਂਟ ਪ੍ਰੋਡਕਟ ਹੈ। ਤੇ ਠੀਕ ਹੈ ਕਿਸਾਨ ਵੀਰੋ, ਫਿਰ ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।